ਸੰਗਰੂਰ ਦੀ ਸਿਆਸਤ ਵਿੱਚ ਆਇਆ ਨਵਾਂ ਭੂਚਾਲ। ਬੀਜੇਪੀ ਦੇ ਸੀਨੀਅਰ ਆਗੂ ਸ਼੍ਰੀ ਅਰਵਿੰਦ ਖੰਨਾ ਆਪਣੀ ਪਾਰਟੀ ਨੂੰ ਛੱਡ ਕੇ ਅਕਾਲੀ ਦਲ ਵਿੱਚ ਹੋਏ ਸ਼ਾਮਲ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਸੰਗਰੂਰ ਵਿਖੇ ਪਹੁੰਚੇ ਹੋਏ ਸਨ, ਜਿੱਥੇ ਬੀਜੇਪੀ ਦੇ ਸੀਨੀਅਰ ਆਗੂ ਅਰਵਿੰਦ ਖੰਨਾ ਨੇ ਆਪਣੀ ਪਾਰਟੀ ਛੱਡ ਕੇ ਤੱਕੜੀ ਨੂੰ ਅਪਣਾ ਲਿਆ ਗਾ, ਜਿੱਥੇ ਸੁਖਬੀਰ ਸਿੰਘ ਬਾਦਲ ਨੇ ਅਰਵਿੰਦ ਖੰਨਾ ਦੇ ਗਲ ਵਿੱਚ ਸਰੋਪਾ ਪਾ ਕੇ ਆਪਣੀ ਪਾਰਟੀ ਵਿੱਚ ਜੀ ਆਇਆਂ ਆਖਿਆ, ਉੱਥੇ ਵੀ ਸੁਖਬੀਰ ਸਿੰਘ ਬਾਦਲ ਨੇ ਕਿਹਾ, ਹੁਣ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਉਣ ਤੋਂ ਕੋਈ ਨਹੀਂ ਰੋਕ ਸਕਦਾ।
ਦੇਖੋ, ਤੁਸੀਂ ਪੰਜਾਬ ਦੇ ਲੋਕਾਂ ਵਿੱਚ ਇੱਕ ਉਹਨਾਂ ਦੇ ਮਨ 'ਚ ਇੱਕ ਗੱਲ ਬੈਠ ਗਈ ਹੈ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਆਪਣੀ ਖੇਤਰੀ ਪਾਰਟੀ ਨੂੰ ਆਪਾਂ ਨੂੰ ਤਗੜਾ ਕਰਨਾ ਪੈਣਾ ਹੈ। ਤੁਸੀਂ ਅਗਲੇ ਦਿਨਾਂ 'ਚ ਦੇਖੋਗੇ ਕਿਵੇਂ ਵੱਖ-ਵੱਖ ਪਾਰਟੀਆਂ 'ਚੋਂ ਲੋਕ ਆਪਣੀ ਪੰਜਾਬ ਦੀ ਪਾਰਟੀ ਨੂੰ ਤਗੜਾ ਕਰਨ ਵਾਸਤੇ ਇਕੱਠੇ ਹੋਣਗੇ, ਕਿਉਂਕਿ ਜੋ ਹਾਲਾਤ ਕਾਂਗਰਸ ਨੇ ਤੇ ਝਾੜੂ ਵਾਲਿਆਂ ਨੇ ਪੰਜਾਬ ਦੀ ਬਣਾਤੀ ਹੈ, ਅੱਜ ਗੁੰਡਾਗਰਦੀ ਦਾ ਰਾਜ ਹੈ, ਗੁੰਡਾਗਰਦੀ ਦਾ। ਗੈਂਗਸਟਰ ਹਰ ਰੋਜ਼ ਫਿਰੌਤੀਆਂ ਲੈ ਰਹੇ ਹੈ, ਮਾਰ ਰਹੇ ਹੈ। ਪੁਲਿਸ ਨਾਂ ਦੀ ਕੋਈ ਚੀਜ਼ ਹੈ ਨਹੀਂ, ਸਰਕਾਰ ਨਾਂ ਦੀ ਕੋਈ ਚੀਜ਼ ਹੈ ਨਹੀਂ। ਤੇ ਹੁਣ ਤਾਂ ਆਮ ਆਦਮੀ ਪਾਰਟੀ ਨੇ ਹੱਥ ਪਤਾ ਲੱਗ ਗਿਆ ਕਿ ਹੁਣ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਹੁਣ ਲੁੱਟਣ ਲੱਗ ਗਏ ਹੈ। ਜਿੰਨੀ ਸਰਕਾਰੀ ਜਾਇਦਾਦਾਂ ਹੁਣ ਵੇਚਣ ਦੇ ਰਹੇ ਆ, ਲੋਕਾਂ ਨੂੰ ਵੇਚਦੇ ਆ। ਪਰ ਮੈਂ ਇੱਕ ਗੱਲ ਦੱਸਣਾ ਚਾਹਣਾ ਹੈ, ਜਿਹੜਾ ਇਸ ਸਾਲ ਕੋਈ ਸਰਕਾਰੀ ਜਾਇਦਾਦ ਲਊਗਾ, ਸਰਕਾਰ ਆਉਣ ਤੇ ਅਸੀਂ ਉਹਦੀ ਇਨਕੁਆਇਰੀ ਕਰਾਵਾਂਗੇ ਤੇ ਸਾਰੇ ਰਿਜੈਕਟ ਕੀਤੀਆਂ ਜਾਣਗੀਆਂ। ਸੋ ਮੈਂ ਬੇਨਤੀ ਕਰਦਾ, ਸੋਚ ਸਮਝ ਕੇ ਤੁਸੀਂ ਇਹਨਾਂ ਨਾਲ ਡੀਲ ਕਰੋ। ਇਹਨਾਂ ਨੂੰ ਪੈਸੇ ਦੇਣ ਦੀ ਕੋਈ ਲੋੜ ਨਹੀਂ, ਕਿਉਂਕਿ ਇਹਦਾ ਮਿਸ਼ਨ ਹੀ ਪੰਜਾਬ ਨੂੰ ਲੁੱਟਣ ਦਾ ਹੈ ਤੇ ਅਸੀਂ ਲੁੱਟਣ ਦੇਣਾ ਨਹੀਂ। ਸੋ ਪੰਜਾਬ ਨੂੰ ਬਚਾ ਲਓ, ਪੰਜਾਬ ਦੀ ਜਾਇਦਾਦਾਂ ਨੂੰ ਬਚਾ ਲਓ, ਪੰਜਾਬ ਦੇ ਲੋਕ ਹੀ ਬਚਾ ਸਕਦੇ ਆ। ਤੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਂ ਇੱਕੋ ਹੀ ਗੱਲ ਕਹਿਣਾ ਚਾਹਣਾ ਕਿ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਝੰਡੇ ਅਕਾਲੀ ਦਲ ਥੱਲੇ ਆ ਜਾਓ। ਸੰਗਰੂਰ ਜ਼ਿਲ੍ਹੇ ਦੇ ਕੋਨੇ-ਕੋਨੇ ਤੋਂ ਆਏ ਭਾਰਤੀ ਜਨਤਾ ਪਾਰਟੀ ਦੇ ਵਰਕਰ, ਲੀਡਰ ਸਾਹਿਬਾਨ, ਅਰਵਿੰਦ ਖੰਨਾ ਜੀ ਨਾਲ ਪਿਆਰ ਰੱਖਣ ਵਾਲੇ ਸਾਰੇ ਆਏ, ਸਾਰਿਆਂ ਨੂੰ ਮੈਂ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਵਿੰਦ ਖੰਨੇ ਨਾਲ ਮੇਰਾ ਸੰਬੰਧ ਮੇਰਾ 40 ਸਾਲ ਹੋਣਾ, 40 ਸਾਲ ਹੀ ਹੋਣਾ, 40 ਸਾਲ। ਅਸੀਂ ਅਮਰੀਕਾ 'ਚ ਇਕੱਠੇ ਪੜ੍ਹਦੇ ਹੁੰਦੇ ਸੀ ਤੇ ਮੈਨੂੰ ਲੱਗਦਾ ਉੱਥੇ ਹਫ਼ਤੇ 3-4 ਦਿਨ ਤੱਕ ਅਸੀਂ ਇਕੱਠੇ ਹੀ ਹੁੰਦੇ ਸੀ। ਉਹਦੇ ਬਾਅਦ ਵੀ ਮੈਂ ਇੱਕ ਗੱਲ ਦੇਖਿਆ, ਇਹਨਾਂ ਵਿੱਚ ਇੱਕ ਜਜ਼ਬਾ ਸੀ ਸੇਵਾ ਕਰਨ ਦਾ, ਬਹੁਤ ਘੱਟ ਲੋਕਾਂ 'ਚ। ਜਿਹੜੀ ਇਹਨਾਂ ਨੇ ਫਾਊਂਡੇਸ਼ਨ ਬਣਾਈ ਲੋਕਾਂ ਦੀ ਮਦਦ ਕਰਨ ਵਾਸਤੇ। ਹੁਣ ਵੀ ਮੈਂ ਕਿਤੇ ਕਿਤੇ ਕਹਿੰਦਾ ਕਿ ਮੈਨੂੰ ਲੱਗਦਾ ਕਈ ਆਪਣੇ ਲੀਡਰ ਆਪਣੇ ਹਲਕੇ 'ਚ ਇੰਨਾ ਟਾਈਮ ਨਹੀਂ ਲਾਉਂਦੇ ਜਿੰਨੇ ਅਰਵਿੰਦ ਲਾਉਂਦਾ ਹੈ ਆਪਣੇ ਇਲਾਕੇ 'ਚ। ਸੋ ਮੈਂ ਬਹੁਤ ਦੇਰ ਦਾ ਲੱਗਿਆ ਸੀ, ਮੈਂ ਕਿਹਾ ਭੱਜਣ ਤਾਂ ਦੇਣਾ ਨਹੀਂ ਕਿੰਨਾ ਮਰਜ਼ੀ। ਤੁਸੀਂ ਦੇਖ ਲਓ ਮੇਰੀ ਵੀ ਤਪੱਸਿਆ ਕਿੰਨੀ ਹੈ। ਮੈਨੂੰ ਪੁੱਛਦੇ ਹੁੰਦੇ ਸੀ ਕਿ ਹੁਣ ਕੀ ਖਬਰ ਹੈ, ਮੈਂ ਕਿਹਾ ਹਲੇ ਹਲੇ ਮੀਂਹ ਪਊਗਾ, ਹਲੇ ਟਾਈਮ ਲੱਗੂਗਾ। ਤੇ ਮੇਰੇ ਅੱਜ ਸਿਕਿਉਰਿਟੀ ਵਾਲੇ ਮੈਨੂੰ ਕਹੀ ਜਾਣ ਜੀ ਆਪਾਂ ਜਾਣਾ ਕਿੱਥੇ, ਮੈਂ ਕਿਹਾ ਹਲੇ ਦੱਸਣਾ ਨਹੀਂ ਕਿੱਥੇ ਜਾਣਾ ਮੈਂ। ਦਿਲੋਂ ਜਦੋਂ ਜਦੋਂ ਚੰਗੇ ਬੰਦੇ ਸੇਵਾ ਕਰਨ ਨਿਕਲ ਜਾਣ ਨਾ, ਉਦੋਂ ਹੀ ਹਲਕਾ ਤੇ ਸੂਬਾ ਤਰੱਕੀ ਕਰਦਾ ਹੈ। ਕਈ ਲੀਡਰ ਆਉਂਦੇ ਐ ਕੱਲਾ ਗਨਮੈਨਾਂ ਵਾਸਤੇ, ਪੈਸੇ ਇਕੱਠੇ ਕਰਨ ਵਾਸਤੇ, ਆ ਹੂਟਰ ਵਜਾਉਣ ਵਾਸਤੇ ਲੱਗੇ ਰਹਿੰਦੇ ਐ। ਅੱਜ ਮੈਂ ਝਾੜੂ ਵਾਲੇ ਆ, ਜਿੰਨੇ ਮਲੰਗ ਜੇ ਤੁਸੀਂ ਦੇਖਿਆ ਸਾਰੇ ਇਕੱਠੇ ਹੋਏ। ਤੁਸੀਂ ਦੇਖ ਲਓ ਸੰਗਰੂਰ ਵਾਲਿਓ, ਕਹਿੰਦਾ ਕੀ ਸੀ ਭਗਵੰਤ ਮਾਨ ਤੇ ਹੁਣ ਕੀਤਾ ਕੀ ਉਹਨੇ। ਇਹ ਤੋਂ ਵੱਡਾ ਠੱਗ ਕੋਈ ਨਹੀਂ ਹੋ ਸਕਦਾ, ਇਹ ਤੋਂ ਵੱਡਾ ਠੱਗ ਨਹੀਂ ਹੋ ਸਕਦਾ ਜਿਹਨੇ ਬਰਬਾਦ ਕਰਤਾ ਪੰਜਾਬ, ਸਹੀ ਮਾਇਨੇ ਤੇ ਬਰਬਾਦ ਕਰਤਾ। ਮੈਂ ਤੇ ਇੱਕ ਹੋਰ ਬੇਨਤੀ ਕਰਦਾ, ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਰਹਿ ਗਿਆ। ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਵਪਾਰ ਨੂੰ ਬਚਾਉਣਾ ਹੈ, ਜੇ ਕਿਸਾਨ ਨੂੰ ਬਚਾਉਣਾ ਹੈ, ਜੇ ਗਰੀਬ ਨੂੰ ਬਚਾਉਣਾ ਹੈ, ਹੁਣ ਆਪਣੇ ਕੋਲੇ ਅਕਾਲੀ ਦਲ ਤੋਂ ਬਗੈਰ ਕੋਈ ਚਾਰਾ ਨਹੀਂ ਆਪਣੇ ਕੋਲੇ। ਅਕਾਲੀ ਸ਼੍ਰੋਮਣੀ ਦਲ, ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ ਹੈ। ਆ ਤੁਹਾਡੇ ਬਜ਼ੁਰਗਾਂ ਦੇ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਆ ਪੰਜਾਬ ਦੀ ਲੜਾਈ ਲੜਨ ਵਾਲੀ ਪਾਰਟੀ ਹੈ। ਆ ਇੱਕ ਇਹੋ ਜਿਹੀ ਪਾਰਟੀ ਹੈ ਜਿਹੜਾ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰਿਆਂ ਨੂੰ ਇਕੱਠੇ ਲੈ ਕੇ ਪੰਜਾਬ ਵਿੱਚ ਅਮਨ ਸ਼ਾਂਤੀ ਰੱਖ ਕੇ ਪੰਜਾਬ ਨੂੰ ਅੱਗੇ ਵਧਾਉਣ ਵਾਲੀ ਪਾਰਟੀ ਹੈ।
ਤੁਸੀਂ ਕੁਛ ਮਰਜ਼ੀ ਦੇਖ ਲਓ, ਸੰਗਰੂਰ ਤੋਂ ਕਿਤੇ ਮਰਜ਼ੀ ਜਾਓ, ਕਿਤੇ ਮਰਜ਼ੀ ਪੰਜਾਬ ਜਾਓ, ਜੋ ਕੁਛ ਦੇਖੋਗੇ ਉਹ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਬਣਾਇਆ, ਇਹਨਾਂ ਕਿਸੇ ਨੇ ਹੋਰ ਨਹੀਂ ਕੀਤਾ ਕੁਛ। ਇਸ ਕਰਕੇ 10 ਸਾਲ ਆ ਜਿਹੜੇ ਖਰਾਬ ਹੋ ਗਏ, 5 ਸਾਲ ਕਾਂਗਰਸ ਨੇ, ਉਹਦੇ ਬਾਅਦ ਆ ਝਾੜੂ ਵਾਲੇ ਨੇ। ਮੈਨੂੰ ਕਿਤੇ ਕਿਤੇ ਸੰਗਰੂਰ ਜ਼ਿਲ੍ਹੇ ਤੋਂ ਜ਼ਿਲ੍ਹਾ ਲੱਗਦਾ, ਤੂਫਾਨ ਇੱਥੋਂ ਹੀ ਸ਼ੁਰੂ ਹੁੰਦੇ ਆ। ਤੇ ਮੈਨੂੰ ਪੂਰਾ ਆਸ ਹੈ ਕਿ ਐਤਕੀਂ ਇੱਥੋਂ ਸ਼ੁਰੂ ਹੋਊਗਾ ਸੰਗਰੂਰ ਤੋਂ ਤੂਫਾਨ, ਜਿਹੜਾ ਦਿੱਲੀ ਵਾਲੀਆਂ ਪਾਰਟੀਆਂ ਨੂੰ ਪੰਜਾਬ ਤੋਂ ਬਾਹਰ ਕੱਢੂਗਾ। ਤੇ ਸ਼ੁਰੂਆਤ ਹੋ ਗਈ ਹੈ, ਖੰਨਾ ਸਾਹਿਬ ਨੇ ਕਰ ਦਿੱਤੀ ਹੈ। ਮੈਨੂੰ ਲੱਗਦਾ ਜਿਹੜੇ ਪਾਰਟੀ ਚੋਂ ਆ ਰਹੇ ਉਹਨਾਂ ਦਾ ਮਤਲਬ ਹੁਣ ਬੰਦ ਹੋ ਗਿਆ ਦਫ਼ਤਰ। ਮੈਨੂੰ ਲੱਗਦਾ ਸਾਰਾ ਕੁਝ ਹੀ ਸਮਾਨ ਤਾਂ ਲਿਆਏ ਸਾਰਾ ਕੁਝ। ਚਲੋ ਐਨੀਵੇ, ਮੈਂ ਆਉਣਾ ਆਉਣਾ ਹਲੇ। ਤੇ ਜਿਹੜਾ ਮੈਂ ਇੰਨਾ ਕਹਿਣਾ ਚਾਹਣਾ, ਆ ਜਿਹੜਾ ਸਾਲ ਆ, ਸਾਰੇ ਵਰਕਰਾਂ ਨੂੰ ਕਹਿਣਾ ਚਾਹਣਾ, ਜੋ ਪਾਰਟੀ ਦਾ ਫੈਸਲਾ ਹੋਏ, ਜੋ ਪਾਰਟੀ ਦੇ ਸੰਦੇਸ਼ ਆਉਣ, ਆਪਾਂ ਅੱਖਾਂ ਮੀਚ ਕੇ ਅਕਾਲੀ ਦਲ ਨੂੰ ਤਗੜਾ ਕਰ ਦਈਏ, ਤੂਫਾਨ ਖੜਾ ਕਰ ਦਈਏ ਤੇ ਵਾਪਸ ਲੈ ਕੇ ਆ ਜਾਓ। ਮੈਂ ਤੁਹਾਨੂੰ ਇੰਨਾ ਦੱਸਦਾ, ਤੁਸੀਂ ਮੈਨੂੰ 5 ਸਾਲ ਦੇ ਦਿਓ, ਤੁਸੀਂ ਪਛਾਣ ਨਹੀਂ ਸਕੋਗੇ ਪੰਜਾਬ। ਕੀਤੇ ਕੰਮ ਤੁਹਾਡੇ ਸਾਹਮਣੇ ਮੇਰੇ, ਜੋ ਪੰਜਾਬ 'ਚ ਹੋਇਆ ਤੁਹਾਡੇ ਸਾਹਮਣੇ ਹੈ ਅਕਾਲੀ ਦਲ ਦੀ ਸਰਕਾਰ। ਇਸ ਕਰਕੇ ਹੁਣ ਆਪਾਂ ਕੋਈ ਤਜਰਬਾ ਨਹੀਂ ਕਰਨਾ। ਤੇ ਮੈਂ ਅੱਜ ਐਲਾਨ ਵੀ ਕਰ ਰਿਹਾ ਕਿ ਹੁਣ ਸੰਗਰੂਰ ਜ਼ਿਲ੍ਹੇ ਤੋਂ, ਔਰ ਸੰਗਰੂਰ ਜ਼ਿਲ੍ਹੇ ਨਹੀਂ, ਸੰਗਰੂਰ ਅਸੈਂਬਲੀ ਹਲਕੇ ਤੋਂ ਅਰਵਿੰਦ ਖੰਨਾ ਜੀ ਸਾਡੇ ਹਲਕਾ ਇੰਚਾਰਜ ਹੋਣਗੇ ਤੇ ਗੋਲਡੀ ਜੀ ਨੂੰ ਅਸੀਂ ਸੁਨਾਮ ਦੀ ਜ਼ਿੰਮੇਵਾਰੀ ਦੇ ਰਹੇ ਹਾਂ। ਹਾਂਜੀ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਜੀ ਆਇਆਂ ਨੂੰ। ਤੇ ਮੈਨੂੰ ਲੱਗਦਾ ਤੁਹਾਡੇ ਹਲਕੇ ਮੈਂ ਪਹਿਲੀ ਵਾਰ ਆ ਰਿਹਾ, ਮਤਲਬ ਉਹ 21 ਨੂੰ ਆ ਰਿਹਾ। ਟੂਰਨਾਮੈਂਟ ਕਿੱਥੇ ਹੈ? ਕਿੱਥੇ ਟੂਰਨਾਮੈਂਟ ਵਾਲੇ? ਕਿਹੜਾ? ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇਹ ਵੀ ਰਾਜਧਾਨੀ ਹੈ ਜੀ ਬਣਾਉਂਦੇ।
ਚਲੋ ਵਧੀਆ। ਆ ਲਓ, ਤੁਹਾਡਾ ਟੂਰਨਾਮੈਂਟ ਚ ਆਪਾਂ 21 ਤਰੀਕ ਹੈ।